ਚਾ ਪਾਪਾ ਨਾਲ ਬਾਹਰ ਜਾਓ, ਮੈਂ ਕਮਰਾ ਸਵਾਰਾਂ। ਚਲੋ ਬਾਹਰ ਜਾਓ। ਨਿੱਠਾ ਆਈ ਜਾਂਦੇ। ਜੱਪੂ, ਠੰਡ ਲੱਗ ਜੂਗੀ, ਚੱਲ ਜਾਓ। ਆ ਕੀ ਹੋ ਰਿਹਾ? ਕੰਬਲ ਕੋ ਉਹ ਗਏ ਪਾਪਾ।
ਹੁਣ ਨਹੀਂ ਕਰੋ, ਉੱਥੇ ਕੱਟੇ ਜਾਣਗੇ ਪੈਸੇ ਤਾਂ।
ਉਹ ਤੁਹਾਡੇ ਤੋਂ ਪਹਿਲੇ ਹੀ ਬਾਹਰ। ਦੇਖ ਲਿਓ, ਦੇਖ ਲਿਓ, ਦੇਖੋ।
ਗਈ।
ਐਨੇ ਉੱਥੇ ਜਾਣਾ ਕੋਨੇ ਦੇ ਵਿੱਚ, ਉੱਥੇ ਬਾਹਰ ਕੰਮ ਚੱਲੀ ਜਾਂਦਾ।
ਇੱਧਰ ਆ, ਚਾਚੀ ਹੈ ਨਹੀਂ ਗੀ।
ਚਾਚੀ ਦੇ ਘਰ 4 ਦਿਨ ਨਹੀਂ ਅਜੇ ਜਾਣਾ, ਖਲਾਰਾ ਪਿਆ ਆ।
4 ਦਿਨ ਨਹੀਂ ਜਾਣਾ ਚਾਚੀ।
4 ਦਿਨ ਨਹੀਂ ਜਾਣਾ। ਐਵੇਂ ਐਵੇਂ ਕਰ ਦੋ ਹੈਂਡ।
ਮੋਟਰ ਲੱਗ ਰਹੀ ਆ।
ਹਾਂ, ਮੋਟਰ ਲੱਗ ਰਹੀ ਹੈ।
ਮੋਟਰ ਹੁਣ ਨਾ ਉਧਰ ਨਾ ਉਧਰ।
ਜੱਪੂ, ਜਾਂ ਤੇ ਬਾਹਰ ਉਤਰ ਜਾਓ।
ਚਲੋ, ਗੀਜ਼ਰ ਕੱਢ ਕੇ ਥੱਲੇ ਉਤਰੋ।
ਬਾਹਰ ਨਿਕਲੋ ਅਤੇ ਚਾਚੀ ਘਰ ਜਾਓ, ਤਾਈ ਘਰ ਜਾਓ।
ਚਲੋ।
ਚਲੋ। क्या करे जा रहे हैं? ਇਹਨੂੰ ਕੀ ਕਹਿੰਦੇ ਨੇ? ਬੋਰ ਵਾਲੀ ਮਸ਼ੀਨ। ਥੋੜੀ ਜੀ ਐਕਸਪਲੇਨ ਕਰੋ, क्या क्या करते हैं ये?
ਇਹ ਬੋਰ ਕੱਢਦੇ।
बोर करते हैं? ਬੋਰ ਕਿਹੜਾ? ਬੋਰ ਮੂੰਹ ਬੋਰ करते हैं कि बोरिंग हो रहे हैं?
ਬੋਰ।
ਸਮਰਸੀਬਲ ਦਾ ਹੈ ਨਾ?
ਮੱਛੀ ਮੋਟਰ ਲੱਗ ਰਹੀ ਹੈ।
ਇਹਨੂੰ ਮੱਛੀ ਮੋਟਰ ਕਿਉਂ ਕਹਿੰਦੇ ਆ?
ਪਾਣੀ 'ਚ ਰਹਿੰਦੀ ਆ, ਬਾਹਰ ਮੱਚ ਜਾਂਦੀ ਚਲਾਓ।
ਅੱਛਾ, ਮੱਛੀ ਮੋਟਰ ਮਤਲਬ ਮੱਛੀ ਵਾਂਗੂ ਰਹਿੰਦੀ ਹੈ ਪਾਣੀ 'ਚ। ਅੱਛਾ, ਨੀਚੇ ਮੋਟਰ ਨੀਚੇ ਜਾਂਦੀ ਹੈ ਤੇ ਕਰੰਟ ਉੱਤੇ ਖਿੱਚਦੀ ਹੈ ਨਾ। ਹਾਂ, ਦੇਖ ਲਓ, ਇਹ ਵੀ ਦੇਖ ਲਓ, ਪਾਣੀ 'ਚ ਚੀਜ਼ ਰਹਿਣ ਵਾਲੀ ਚੀਜ਼ ਬਣਾਈ ਹੋਈ ਹੈ।
ਹੋਰ ਚੀਜ਼ ਪਾ ਲਈ ਪਾਣੀ 'ਚ।
ਹਾਂ।
ਸਟਾਰਟ ਹੋਈ।
ਖਰਾਬ ਹੋ ਜਾਊ। ਵਧੀਆ ਸਗੋਂ ਘਰ ਘਰ ਪਾਣੀ ਦੀ ਪ੍ਰੋਬਲਮ ਨਹੀਂ ਆਉਂਦੀ ਫਿਰ। ਜਦੋਂ ਕਈ ਵਾਰੀ ਜਿਹੜਾ ਉਹਦਾ ਆਉਂਦਾ, ਉਹ ਤੇ ਖਰਾਬ ਹੀ ਹੋ ਜਾਂਦਾ।
ਚੰਗਾ ਹਰਾ।
ਲੜਾਈ ਕਰ ਰਹੇ, ਲਾਈ।
ਉਹ ਮੇਰੀ ਗੁਗਲੀ, ਉਹ ਲਾਈ ਹੋ ਗਈ ਸੀ ਆਪਣੀ।
ਜਪਨੂਰ ਰੁੱਸ ਗਈ।
ਨਹੀਂ, ਨੁੱਚ ਗਿਆ ਮੇਰਾ ਪੁੱਤ।
ਹੋਰ।
ਮੇਰਾ ਪੁੱਤ ਕਾਹਤੋਂ ਨੁੱਚ ਗਿਆ?
ਬਾਹਰ ਉਹਦਾ ਜਿਹੜਾ ਉਹ ਨਹੀਂ ਬੋਰ ਨਹੀਂ ਹੁੰਦਾ ਪਿਆ, ਉਹਦੇ ਵਿੱਚ ਪੈਰ ਮਾਰਦੀ ਪਈ ਸੀ ਹਨੇਰੇ ਵਿੱਚ।
ਕਰਕੇ ਆਈ ਆ।
ਅੱਗੋਂ ਸਤਨਾਮ ਖੜਾ ਹੈ ਤੇ ਮੈਂ ਵੇਲਣਾ ਲੈ ਕੇ ਗਈ ਹੋਈ, ਹੱਥ 'ਚ ਵੇਲਣਾ ਫੜਿਆ ਹੋਇਆ। ਕੰਬਲ ਨਾ ਰਹਿਣ ਦੋ।
ਦੇ ਦੇ।
ਕੁੱਟ ਕੰਬਲ, ਕੰਬਲ ਕੁੱਟ ਕਰ ਦੋ।
ਕੰਬਲ ਕੁੱਟ ਕਰ, ਕੰਬਲ ਕੁੱਟ।
ਕੰਬ ਕੁੱਤ ਕੱਢ ਕੇ ਤੇਰੀ ਕੰਬਲ ਕੁੱਤ ਓਏ। ਅੱਗੇ ਮਧੂ ਦੇ ਮਾਰੀ ਕਿਤੇ, ਮਧੂ ਦੇ ਬਰਾਬਰ ਧਰ ਕੇ ਮੁੜ ਕੇ ਬੁੱਲ ਟੇਰ ਕੇ ਰੋਣ ਲੱਗ ਗਈ।
ਮੋਟੇ ਬੋਲਿਆ ਤਾਂ ਜਾ ਰਿਹਾ, ਪਰ ਹਿੰਮਤ ਨਹੀਂ ਆ ਉੱਠਣ ਦੀ।
ਹੂੰ।
ਵਿਆਹ ਖਾ ਕੇ ਨਾ ਤਬੀਅਤ ਖਰਾਬ ਹੋ ਗਈ ਹੈ। ਵਿਆਹ ਖਾਣੇ ਸੌਖੇ ਨਹੀਂ ਹੁੰਦੇ ਤੇ ਜੇ ਖਾ ਲਓ ਤੇ ਤਬੀਅਤ ਖਰਾਬ ਹੈ। ਇਹ ਵੀ ਨਹੀਂ ਕਿ ਓਵਰ ਖਾਧਾ ਹੋਵੇ, ਪਰ ਨਾ ਹੈਵੀ ਹੁੰਦਾ ਹੈ, ਹੁੰਦੀ ਤੇ ਹੈਵੀ ਹੈ ਹਰ ਚੀਜ਼, ਪਰ ਉਹਦੇ ਕਰਕੇ ਹੁਣ ਨਾ ਜਿਵੇਂ ਬਸ ਫੂਡ ਪੁਆਇਜ਼ਨਿੰਗ ਹੋ ਗਈ, ਹੋਰ ਥਕਾਵਟ ਜਿਹੜੀ ਆਉਣ ਜਾਣ ਦੀ ਹੋ ਰਹੀ ਸੀ ਕਿੰਨੇ ਦਿਨਾਂ ਤੋਂ, ਉਹ ਚੀਜ਼। ਤੇ ਉਹ ਕਹਿੰਦੇ ਬਾਅਦ 'ਚੋਂ ਜਦੋਂ ਘਰ ਟਿਕ ਕੇ ਬਹਿ ਜਾਓ ਤੇ ਅਸਰ ਬਾਅਦ 'ਚੋਂ ਦਿਖਾਉਂਦਾ ਜਾ ਚੰਗੀ ਤਰ੍ਹਾਂ, ਤੇ ਉਹ ਚੀਜ਼ ਹੋ ਰਹੀ ਹੈ।
ਗੱਲ ਕੱਲੀ ਸਬਜ਼ੀ ਦੀ ਹੋਈ ਸੀਗੀ।
ਲੈ, ਹੋਰ ਕੀ ਹੋ ਰਿਹਾ ਤਾਂ ਕਰਕੇ।
ਉਹਦਾ ਬੇਰਾਂ ਨੂੰ ਦੱਥਾ ਲਾ ਲਿਆ।
ਪੰਜਾਬੀ ਭਾਸ਼ਾ ਕਹਿੰਦੇ ਉੱਥੇ ਵਿਆਹ ਤੇ ਨਾ ਵੀਰ ਜੀ ਸੀ ਨਾ ਜਿਹੜੇ, ਉਹ ਮਤਲਬ ਜੀਜਾ ਜੀ ਲੱਗਦੇ ਨੇ, ਤੇ ਉਹ ਬਸ ਇੱਕ ਗੱਲ ਕਹਿੰਦੇ ਪਏ ਸੀ, ਗੱਲ ਵੀ ਸਹੀ ਸੀ ਉਹਨਾਂ ਦੀ।
ਰਮਨ ਨੂੰ ਆਈ ਰੁਪਏ ਨੂੰ
ਉਹ ਕਹਿੰਦੇ ਪੰਜਾਬੀ ਇੱਕ ਐਸੀ ਲੈਂਗੁਏਜ ਹੈ ਨਾ, ਇਹ ਕੋਈ ਸਿੱਧੀ ਲੈਂਦਾ ਹੀ ਨਹੀਂ, ਹਰ ਗੱਲ ਨੂੰ ਪੁੱਠਾ ਹੀ ਲੈਂਦਾ।
ਯੀਪੀ। ਹੂੰ।
ਤੇ ਮਤਲਬ ਕਿ ਇੰਗਲਿਸ਼ 'ਚ, ਚੱਲ ਇੰਗਲਿਸ਼ ਤੇ ਜਿਹੜੀ ਉਹ ਦੋ ਮੀਨਿੰਗ ਕੱਢਦੇ ਨੇ ਹਰ ਗੱਲ ਦੇ, ਜਾਂ ਤਾਂ ਸਿੱਧੀ ਕਰ ਲਓ ਜਾਂ ਤਾਂ ਪੁੱਠੀ ਕਰ ਲਓ ਗੱਲ ਨੂੰ, ਇਹ ਕਹੀ ਜਾਂਦੇ ਆ।
ਇਹ ਨਹੀਂ ਨਹੀਂ, ਉਹਦੇ ਦੋ ਦੋ ਵਰਡ ਨਿਕਲਦੇ। ਹੂੰ ਹੂੰ।
ਤੇ ਮੈਂ ਵੀਰ ਜੀ ਨੂੰ ਕਿਹਾ, ਮੈਂ ਕਿਹਾ ਵੀਰ ਜੀ ਗੱਲ ਤੇ ਬੰਦਾ ਸਿੱਧੀ ਹੀ ਕਰਦਾ, ਹੁਣ ਸਾਹਮਣੇ ਵਾਲੇ ਤੇ ਡਿਪੈਂਡ ਹੈ ਕਿ ਉਹਨੇ ਗੱਲ ਸਿੱਧੀ ਕਰਨੀ ਹੈ ਕਿ ਪੁੱਠੀ ਕਰਨੀ ਹੈ, ਸੋਚ ਤੇ ਡਿਪੈਂਡ ਕਰਦਾ ਕਿ ਉਹਨੇ ਸੋਚਣਾ ਕੀ ਹੈ, ਗੱਲ ਨੂੰ ਪੁੱਠੇ ਲੈ ਕੇ ਜਾਣਾ ਜਾਂ ਸਿੱਧੇ।
ਉਹਦੀ ਸੋਚ ਤੇ ਡਿਪੈਂਡ ਆ।
ਤੇ ਬੜਾ ਹੀ ਹਾਸਾ ਪਿਆ ਇਸ ਚੀਜ਼ ਦਾ। ਇਸ ਲਈ ਨਾ ਪੰਜਾਬੀ ਨੂੰ ਕਹਿੰਦੇ ਹੁਣ ਤੇ ਨਾ ਇਹ ਚੀਜ਼ ਹੋ ਗਈ ਕਿ ਜਿਹੜੀ ਗੱਲ ਵੀ ਕਰਨੀ ਹੈ ਨਾ ਉਹ ਸੋਚ ਸਮਝ ਕੇ ਬੋਲੋ ਕਿ ਕਿਤੇ ਗੱਲ ਨੂੰ ਵਰਡਿੰਗ ਪੁੱਠੀ ਨਾ ਕਰ ਲਏ ਜਾਂ ਪੁੱਠੀ ਨਾ ਸੋਚਣ ਲੱਗ ਜਾਣ ਇਹ ਚੀਜ਼। ਤੇ ਮੈਨੂੰ ਆਪਣੇ ਆਪ 'ਚ ਕਦੀ ਵਾਰੀ ਹੁੰਦਾ ਕਿ ਕਿਉਂਕਿ ਪੰਜਾਬੀ ਜੋ ਵੀ ਹੈ ਮੈਨੂੰ ਪਤਾ ਨਹੀਂ ਆਊਗੀ ਕਿ ਨਹੀਂ ਆਊਗੀ ਇੱਧਰ ਦੀ ਲੈਂਗੁਏਜ, ਤੇ ਉਹ ਪੁੱਠੀ ਹੋ ਜਾਂਦੀ ਲੈਂਗੁਏਜ। ਤੇ ਨਹੀਂ ਥਕਾਵਟ ਐਡੀ ਹੋ ਰਹੀ ਹੈ ਨਾ, ਮੈਂ ਸਾਰਾ ਦਿਨ ਹਿੱਲੀ ਨਹੀਂ, ਮਤਲਬ ਇੱਕ ਤਰਫ ਇਹੀ ਹੈ ਕਿ ਬਸ ਆਪਣਾ ਆਰਾਮ ਕਰੀ ਜਾਓ। ਵਿਆਹ ਖਾਣੇ ਸੌਖੇ ਨਹੀਂ ਹੈ, ਵਿਆਹ ਤੋਂ ਬਾਅਦ ਪਤਾ ਲੱਗਦਾ ਅਸਰ ਕੀ ਨਹੀਂ ਆ ਰਿਹਾ, ਤੇ ਖਾਸ ਕਰ ਵਿਚੋਲਿਆਂ ਨੂੰ ਤੇ ਵੈਸੇ ਹੀ ਪਤਾ ਲੱਗਦਾ ਹੈ।
ਹੂੰ।
ਹਾਂ, ਇਹ ਚੀਜ਼ ਹੋ ਜਾਂਦੀ ਹੈ। ਬਾਕੀ ਤੁਹਾਡੇ ਭਾਜੀ ਹੈਗੇ ਨੇ, ਆਪਣਾ ਅੱਜ ਸਬਜ਼ੀ ਪਾਣੀ ਬਣਾ ਰਹੇ ਨੇ ਤੇ ਲੱਗੇ ਹੋਏ ਨੇ।
ਮੈਂ ਉਹ ਚੱਲ ਗਿਆ, ਮੈਂ ਹੈਗਾ।
ਮੈਂ ਕੀ ਕਿਹਾ? ਮੈਂ ਕਿਹਾ ਤੁਹਾਡੇ ਹੈਗੇ ਨੇ, ਮੈਂ ਕਿਹਾ ਤੁਹਾਡੇ
ਤੂੰ ਕਿਹਾ ਹੈਗੇ ਨੇ। ਹਾਂ, ਹਜੇ ਵੀ ਹੈਗਾ।
ਐਵੇਂ ਪੁੱਠੀ ਗੱਲ ਲੈਂਦੇ ਆ, ਦੇਖਾ ਕਰ ਲਈ ਨਾ ਉਹੀ ਗੱਲ ਪੁੱਠੀ ਲੈਣ ਦੀ, ਤਾਂ ਕਰਕੇ। ਬਾਕੀ ਆਪਨ
ਪਤਾ ਕੀ ਗੱਲ ਆ ਜੀ, ਦਵਾਈ ਮੈਂ ਫਿਰ ਹੁਣ ਵੀਰਵਾਰ ਨੂੰ ਵੀ ਜਾ ਕੇ ਵੇਖਣਾ ਕੀ ਕਹਿੰਦੇ ਆ, ਹਨਾ। ਪਹਿਲਾਂ ਤਾਂ ਵਿਆਹ ਚ ਲੰਘ ਗਏ ਚਲੋ, ਤੇ ਫਿਰ ਡਾਕਟਰ ਮੈਨੂੰ ਸਾਡੇ ਪਿੰਡ ਬਹੁਤ ਸਿਆਣਾ ਡਾਕਟਰ ਆ, ਮੇਜਰ ਡਾਕਟਰ ਆ, ਉਹ ਮੈਨੂੰ ਉਹਨੇ ਰਾਏ ਦਿੱਤੀ, ਉਹ ਕਹਿੰਦਾ ਨਾ ਫਰੀਦਕੋਟ ਜਾਈ, ਉਹਨਾਂ ਨੂੰ ਵੀ ਮੈਨੂੰ ਦੱਸ ਦਿਓ ਕਿਹੜੇ ਟੈਸਟ ਹੋਣੇ, ਇੱਥੋਂ ਵਾਰ-ਵਾਰ ਗੇੜੇ ਨਹੀਂ ਲੱਗਦੇਗੇ, ਕਿਉਂਕਿ ਇੱਕ ਟੈਸਟ ਦਾ ਜਿਹੜਾ ਕਾਲੇ ਪੀਲੀਏ ਦਾ ਪਰਸੈਂਟਾਂ ਦਾ ਹੁੰਦਾ, ਕੀ ਹਿਸਾਬ ਹੁੰਦਾ, ਮੈਨੂੰ ਤਾਂ ਪਤਾ ਨਹੀਂਗਾ ਹਨਾ।
ਮੋਗੇ ਜਾਣਾ ਵੀ ਔਖਾ।
ਤੇ ਉਹ ਕਹਿੰਦੇ ਵੀ ਇੱਕ ਹਫ਼ਤੇ ਬਾਅਦ ਆਉਂਦਾ ਉਹ ਬੰਬੇ ਤੋਂ, ਠੀਕ ਹੈ, ਇੱਕ ਹਫ਼ਤਾ ਉਹਨੂੰ ਲੱਗ ਜਾਂਦਾ, ਫਿਰ ਦਵਾਈ ਚਾਲੂ ਕਰਨੀ, ਕਿਉਂਕਿ ਲੀਵਰ ਲੂਵਰ ਦਾ ਵੀ ਸਾਰਾ ਕਰਦੇ ਆ ਉਹ ਟੈਸਟ। ਉਹ ਕਹਿੰਦਾ ਵੀ ਤੂੰ ਫਰੀਦਕੋਟ ਜਾ ਕੇ ਇਹ ਗੱਲ ਕਹਿ ਦੀ ਵੀ ਭਾਈ ਮੈਂ ਇੱਕੇ ਵਾਰ ਵੀ ਮੈਨੂੰ ਟੈਸਟ ਲਿਖ ਕੇ ਦੇ ਦਿਓ ਸਾਰੇ।
ਮੇਰਾ ਤਾਂ ਜੀ ਕਰਦਾ ਮੈਂ ਵੀ ਇੱਕ ਵਾਰੀ ਟੈਸਟ ਕਰਾਵਾਂ।
ਜਪਨੂਰ ਨਾ ਗਾਰੇ ਵਾਲੇ ਪੈਰ ਲੈ ਕੇ ਅੰਦਰ, ਕਿਉਂਕਿ ਤੁਹਾਨੂੰ ਦੱਸਿਆ ਹੀ ਆ ਵੀ ਉਹ ਹੋਈ ਜਾਂਦਾ ਗਾ, ਮੋਟਰ ਲੱਗ ਰਹੀ ਆ ਗੁਆਂਢੀਆਂ ਦੇ। ਤੇ ਜਪਨੂਰ ਉਹ ਲੈ ਕੇ ਨਾ ਉਥੋਂ ਗਾਰੇ 'ਚ ਪੈਰ ਲਵੇੜ ਕੇ ਤੇ ਹੁਣ ਉਹ ਪਾਣੀ ਡੋਲ੍ਹ ਕੇ ਉੱਥੇ ਸਾਰਾ ਖਰਾਬ ਕਰਤਾ ਫਰਸ਼। ਨਾ ਹੁਣ ਕੀ ਕਹੀਏ ਇਹਨੂੰ ਬੱਚਿਆ ਹੈ ਨਾ। ਤੇ ਚਲੋ ਅੱਜ ਹੁਣ ਹੀ ਆਦਾ ਦਿਨ ਖੇਡਣ ਦੇ, ਖੇਡਣ ਦੇ ਦਿਨ ਚਾਰ ਦੋਸਤ ਖੇਡਣ ਦੇ ਹੈ ਨਾ। ਤੇ ਮੈਂ ਸਬਜ਼ੀ ਅੱਜ ਛੋਲੀਆ ਬਣਾਇਆ ਸੀਗਾ ਤੇ ਇੱਕ ਬਣਾਈ ਸੀਗੀ ਆਲੂ ਪਾ ਕੇ ਛੋਲੀਆ। ਰਮਨ ਰੋਟੀ ਲੈਣ ਗਈ ਵੀ ਆ ਬਾਹਰ, ਹੁਣ ਬੋਲੀ ਰੋਟੀ ਆ ਗਈ ਮੇਰੀ। ਤੇ ਦਹੀਂ ਤਾਂ ਪਰੇ ਚੱਕ ਲਿਆ।
ਆਹ ਦੇਖੋ ਮੋਟੇ, ਹੁਣ ਉਹ ਵਾਲੀ ਦੇ ਨਾਲ ਇਹ ਰੰਗ ਫੇਰ ਵੀ ਸੋਹਣਾ ਲੱਗ ਰਿਹਾ ਸਬਜ਼ੀ ਦਾ, ਦੇਗੀ ਮਿਰਚ ਪਾ ਕੇ ਲਾਲਗੀ ਥੋੜੀ ਆ ਰਹੀ ਹੈ, ਪਸੰਦ ਜੀ ਆ ਰਹੀ ਹੈ। ਉਹ ਕੱਲ ਮੈਨੂੰ ਬਿਲਕੁਲ ਜਰਾ ਜੀ ਪਸੰਦ।
ਕਿਉਂਕਿ ਇਹ ਕੋਹ ਨਾ ਕੋ ਭੁੱਲ ਰਮਨ ਆਏ ਹੈਂ। ਹਾਂ, ਮੈਂ ਵੇਖ ਲਾ ਮਾੜਾ ਜਿਹਾ, ਤੇ ਨਮਕ ਵੀ ਹੋ ਸਕਦਾ ਲਿਆਉਣਾ ਪਵੇ। ਵੈਸੇ ਤਾਂ ਮੇਰਾ ਵਾਹਿਗੁਰੂ ਦੀ ਕਿਰਪਾ ਨਾਲ ਹੱਥ ਠੀਕ ਹੀ ਆ, ਕਦੇ ਲੋੜ ਨਹੀਂ ਪਏਗੀ।
ਮੈਂ ਬਹਿ ਜਾ ਹੁਣ ਮੰਗਾ ਲਿਓ, ਜਪਨੂਰ ਤੋਂ ਮੰਗਾ ਲਿਓ,
ਤੇ ਕਿਉਂ ਵਾਕਈ ਵਾਹਿਗੁਰੂ ਦੀ ਕਿਰਪਾ ਮੇਰੇ ਤੇ।
ਜਪਨੂਰ ਤੋਂ ਮੰਗਾ ਲਿਓ।
ਜਪਨੂਰ ਰੋਟੀ ਲੈ ਕੇ ਆਉਂਦਾ ਹੁੰਦਾ।
ਹਾਂ ਬਸ ਜਪਨੂਰ ਲੈ ਕੇ ਆਇਆ, ਵਾਹਿਗੁਰੂ ਦਾ ਨਾਮ ਲੈ ਕੇ।
ਸਤਨਾਮ ਸ੍ਰੀ ਵਾਹਿਗੁਰੂ, ਧੰਨ ਗੁਰੂ ਰਾਮਦਾਸ, ਗੁਰੂ ਰਾਮਦਾਸ ਜੀ ਤੇਰਾ ਦਿੱਤਾ ਖਾਵਣਾ ਸਾਰਿਆਂ ਨੂੰ ਦਈ।
ਤੂੰ ਦਾ ਦਾਤਾਰ, ਤੇਰਾ ਦਿੱਤਾ ਖਾਵਣਾ, ਭੁੱਖੇ ਨੂੰ ਨਾ ਸੌਣ ਦੇਈਂ, ਬਸ ਭੁੱਖ ਰਜਾ ਕੇ ਸੋ।
ਬਸ
ਪਾਪਾ ਨੂੰ ਦੇ ਦੇ।
ਨਮਕ ਲੈ ਕੇ ਆਇਆ ਮੇਰਾ। ਓਏ ਓਏ, ਅੱਖਾਂ ਕਹਿ ਕੇ ਆ ਤਾਂ ਫੂਕਾ ਮਾਰਨ ਲੱਗ ਜਾਣੀ। ਹਾਂ, ਇਹ ਤਾਂ ਬਚ ਗਈ, ਮੈਂ ਰੋਕਤੀ ਨਹੀਂ, ਫੂਕ ਮਾਰ ਕੇ ਅੱਖਾਂ 'ਚ ਪਾ ਦੇਣੀ।
ਰੋਟੀ ਲੈ ਕੇ ਆਣੀ ਸੀ ਪੁੱਤ, ਰੋਟੀ ਫੁਲਕਾ ਲੈ ਕੇ ਆਓ, ਪ੍ਰਸ਼ਾਦਾ
ਇਹ ਤਾਂ ਹੈਗਾ
ਹੈਗਾ ਅਜੇ, ਠੰਡਾ ਹੋ ਜਾਊਗਾ ਫਿਰ। ਜਿਵੇਂ ਜਿਵੇਂ ਗਰਮੀ ਆਏਗੀ ਨਾ, ਹੁਣ ਰੋਟੀ ਖਾਣ ਦਾ ਵੀ ਜੀ ਨਹੀਂ ਕਰਨਾ। ਮੇਰਾ ਤਾਂ ਉੱਕਾ ਹੀ ਨਹੀਂ ਕਰਦਾ, ਉੱਕਾ ਹੀ ਨਹੀਂ, ਮੇਰਾ ਤਾਂ ਉੱਕਾ ਹੀ ਨਹੀਂ ਰੋਟੀ ਖਾਣ ਦਾ ਜੀ ਕਰਦਾ ਬਿਲਕੁਲ।
ਹੈਂ
ਇੱਕ ਉਹ ਹੋ ਜਾਂਦੀ ਹੈ
ਡਾਈਟ
ਡਾਈਟਿੰਗ ਵੀ ਕੀ। ਪਿਛਲੀ ਵਾਰੀ ਕਹਿਣ ਨੂੰ ਮੈਂ ਗਰਮੀਆਂ 'ਚ ਪਤਲੀ ਹੋ ਜਾਂਦੀ ਸੀ ਤੇ ਹੁਣ ਨਹੀਂ।
ਐ ਨਾ
ਏਸੀਆਂ ਉਸੀਆਂ ਦਾ ਜਿਹੜਾ ਕੰਮ ਖਰਾਬ ਕੀਤਾ ਨਾ ਅਸੀਂ ਲੋਕਾਂ ਨੇ, ਅਸੀਂ ਸਾਰਿਆਂ ਨੇ ਕੀਤਾ, ਅਸੀਂ ਜਿਹੜਾ ਆਦਤਾਂ ਪਾਈਆਂ, ਇਹ ਗੰਦੀਆਂ ਆਦਤਾਂ ਹੀ ਹੈ।
ਜਦੋਂ ਇੱਕ ਬੋਲ ਤੇ ਬਰਗਰ ਆ ਜਾਣਾ ਘਰੇ।
ਨਹੀਂ ਤਾਂ ਇੱਕ ਟਾਈਮ ਉਹ ਵੀ ਸੀ, ਪਰ ਹੁਣ ਨਾ ਉਹੀਓ ਏਸੀ ਵਧੇ ਤੇ ਗਰਮੀ ਵਧੀ ਹੈ, ਕਿਉਂਕਿ ਉਹਦਾ ਟੈਂਪਰੇਚਰ ਜਿਹੜੀ ਗਰਮੈਸ਼ ਜਾਂਦੀ ਹੈ ਬਾਹਰ ਨੂੰ, ਉਹਦੇ ਕਰਕੇ ਹੋਇਆ।
ਬਾਕੀ ਐਵੇਂ ਹੀ ਚੱਲਦਾ ਰਿਹਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਬਸ ਫਿਰ ਰਾਜਸਥਾਨ ਹੀ ਬਣ ਜਾਣਾ ਮੈਨੂੰ ਤਾਂ ਲੱਗਦਾ, ਹੋਰ ਸ਼ਹਿਰ ਵੀ ਰਾਜਸਥਾਨ ਹੀ ਬਣ ਜਾਣਗੇ, ਗਰਮੀ ਹੋ ਜਾਣੀ ਹੈ।
ਨੂਰੇ ਦੋ ਰੋਟੀਆਂ ਲਿਆ ਦੇ ਬਸ, ਦੋ ਹੀ ਖਾਣੀਆਂ। ਹੂੰ। ਹੂੰ।
ਜੇ ਹੁਣ ਕਿਉਂਕਿ ਹਰ ਸਾਲ ਜਦੋਂ ਗਰਮੀ ਆਉਂਦੀ, ਕਿਤੇ ਨਾ ਕਿਤੇ ਹਰ ਘਰ 'ਚ ਏਸੀ ਤਾਂ ਲੱਗਦਾ ਹੀ ਹੈ।
ਪਾਣੀ ਵੀ ਥੱਲੇ ਜਾਈ ਜਾਂਦੇ ਆ ਨਾ।
ਹੁਣ ਕਿੰਨਿਆਂ ਕੁ ਘਰਾਂ 'ਚ ਏਸੀ ਲੱਗ ਰਿਹਾ, ਕਿੰਨਿਆਂ ਕੁ ਨਹੀਂ ਘਰਾਂ 'ਚ, ਅਤੇ ਉਹ ਆਬਾਦੀ ਏਸੀ ਦੀ ਬਦਲ ਰਹੀ ਹੈ, ਲੋਕਾਂ ਦੀ ਤਾਂ ਆਬਾਦੀ ਜਿਹੜੀ ਬਦਲਦੀ ਬਦਲਦੀ ਇਨਸਾਨਾਂ ਦੀ, ਅਤੇ ਏਸੀਆਂ ਦੀ ਵੀ ਤਾਂ ਵਧੇਗੀ, ਚੀਜ਼ਾਂ ਵੱਧਦੀਆਂ ਅਤੇ ਉਹਦੇ ਕਰਕੇ ਗਰਮੈਸ਼ ਹੋਰ ਵੱਧਦੀ ਰਹਿੰਦੀ ਹੈ। ਅਤੇ ਜਿਹੜੇ ਉਹ ਹੁੰਦੇ, ਕੀ ਹੁੰਦੇ ਨੇ ਇਹਨਾਂ ਨੂੰ, ਕੀ ਕਹਿੰਦੇ ਆ?
ਜਨਰੇਟਰ।
ਨਹੀਂ ਨਹੀਂ, ਜਨਰੇਟਰ ਨਹੀਂ, ਖੰਭੇ ਬਿਜਲੀ ਵਾਲੇ, ਉਹ ਸ਼ਾਰਟ ਹੋ ਜਾਂਦੇ ਨੇ ਹੈ ਨਾ, ਸੜ ਜਾਂਦੇ ਨੇ, ਫਿਰ ਰਾਤ ਰਾਤ ਲਾਈਟ ਨਹੀਂ ਆਉਂਦੀ, ਉਹਦਾ ਇੰਤਜ਼ਾਰ ਕਰੋ।
ਹਾਂ ਹਾਂ। ਹੂੰ।
ਆਹ ਕੰਮ ਬੜਾ ਖਰਾਬ ਹੈ।
ਓਏ ਇੱਕ ਹੀ ਦੇ ਦੀ ਰੋਟੀ। ਇੱਧਰ ਦੀ ਲਿਆਓ, ਇੱਧਰ ਦੀ ਲਿਆਓ। ਗਿੱਗ ਪੂ ਥਾ। ਹਾਂ।
ਪਾਪਾ ਨੂੰ ਦੇ ਦੋ। ਹੱਥ ਲਾ ਲਾ ਕੇ ਦੇਖਦੀ ਹੈ ਗਰਮ ਹੈ ਕਿ ਠੰਡੀ ਹੈ।
ਚੱਕ ਕੇ ਫੜਾਉਣਾ ਹੀ ਵਿਚਾਰੀ ਨੇ।
ਹੂੰ।
ਮੋਟਾ ਖਾ ਲਾ ਇੱਕ।
ਮੇਰਾ ਜੀਅ ਨਹੀਂ ਹੈ ਨਾ, ਮੈਂ ਨਹੀਂ ਖਾਣੀ।
ਜਾਂ ਆ ਭੂਆ ਨੂੰ ਫੜਾ ਦੇ ਇੱਕ।
ਆਹ ਤੇ ਰੋਟੀ ਖਾਣ ਦਾ ਜੀਅ ਜਿਹਾ ਨਹੀਂ ਮੇਰਾ ਕੀਤਾ ਬਿਲਕੁਲ ਵੀ।
ਨਾ ਬਸ, ਭੂਆ ਨੂੰ ਕਹ ਖਾ ਲਾ ਤੂੰ। ਚੱਲ ਕੰਮ ਨਿਬੜ ਗਿਆ, ਕਹਿੰਦਾ ਨਾ ਚੱਲ। Bye bye ਪੁੱਤ, Bye bye bye.
bye. Aunty ਨੂੰ ਕਿਵੇਂ ਕਿਹਾ ਸੀ? ਠੀਕ ਹੋ ਤੁਸੀਂ? ਕਹਿੰਦੀ ਠੀਕ ਹੋ? ਉਹ ਕਹਿੰਦੀ ਹਾਂ, ਆਂਟੀ ਨੂੰ ਕਹਿੰਦੀ। ਜੱਪੂ, ਜੱਪੂ, ਤਾਈ ਘਰ ਕੌਣ ਆਇਆ ਸੀ?
ਕਹ ਠੀਕ ਹੋ ਸਾਰੇ?
ਆਂਟੀ ਆਈ ਸੀ। ਉਹਨਾਂ ਨੂੰ ਕੀ ਕਿਹਾ ਸੀ ਤੁਸੀਂ? ਬਾਏ ਨਹੀਂ, ਠੀਕ ਹੋ? ਬਲ ਠੀਕ ਹੋ?
ਚੰਗਾ ਫੜ ਰੋਟੀ ਫੜਾਇਆ ਜਾ ਬਾ।
ਚਲੋ, ਹੁਣ ਗਈ ਜਪਨੂਰ, ਹੁਣ ਆਪ ਖਾਊਗੀ। ਫੇਰ ਆ ਗਿਆ ਵਾਪਸ।
ਭੂਆ ਨੂੰ ਫੜਾ ਰੋਟੀ।
ਪਾਪਾ ਨੇ ਖਾ ਲਈ ਪੁੱਤ ਰੋਟੀ, ਤੁਸੀਂ ਜਾਓ। ਲੈ ਕੇ ਆ ਗਈ ਰੋਟੀ, ਤੁਸੀਂ ਲਿੱਤੀ ਨੀ ਹੋਰ?
ਬਾਏ ਬਾਏ ਬਾਏ। ਨਾ ਬਾਏ।
ਜਾਓ ਪੁੱਤ ਜਾਓ, ਬਾਏ।